Punjab ਵਿੱਚ ਚੋਰਾਂ ਦੇ ਹੌਸਲੇ ਬੁਲੰਦ ਨੇ। ਤਾਜ਼ਾ ਤੇ ਵੱਡਾ ਮਾਮਲਾ ਸਾਹਮਣੇ ਆਇਆ ਹੈ ਸੰਗਰੂਰ ਤੋਂ, ਜਿੱਥੇ ਕਿ ਚੋਰਾਂ ਨੇ ਮੁੱਖ ਮੰਤਰੀ Punjab ਭਗਵੰਤ ਸਿੰਘ ਮਾਨ ਦੇ ਰਿਸ਼ਤੇਦਾਰਾਂ ਦੇ ਘਰ ਨੂੰ ਨਿਸ਼ਾਨਾ ਬਣਾਇਆ ਹੈ। ਚੋਰ 18 ਤੋਲੇ ਸੋਨਾ ਤੇ 1 ਲੱਖ ਰੁਪਏ ਦੀ ਨਕਦੀ ਲੈ ਕੇ ਫਰਾਰ ਹੋ ਗਏ। ਸੰਗਰੂਰ ਜ਼ਿਲ੍ਹੇ ਦੇ ਪਿੰਡ ਖੜਿਆਲ ਰੋਡ ਤੇ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਨਕੇ ਪਰਿਵਾਰ ਦੇ ਘਰ ਵਿੱਚ ਚੋਰੀ ਹੋਈ ਹੈ। ਪਰਿਵਾਰ ਸੁੱਤਾ ਹੋਇਆ ਸੀ। ਰਾਤ ਕਰੀਬ 12 ਤੋਂ 2 ਵਜੇ ਵਿਚਕਾਰ ਚੋਰ ਪੌੜੀਆਂ ਦੇ ਰਸਤੇ ਘਰ ਦੇ ਵਿੱਚ ਦਾਖਲ ਹੋਏ ਤੇ ਕਰੀਬ 18 ਤੋਲੇ ਸੋਨਾ ਤੇ 1 ਲੱਖ ਰੁਪਏ ਦੀ ਨਕਦੀ ਲੈ ਕੇ ਫਰਾਰ ਹੋ ਗਏ। ਜਦ ਪਰਿਵਾਰ ਉੱਠਿਆ ਤਾਂ ਘਰ ਦੇ ਹਾਲਾਤ ਵੇਖ CCTV ਕੈਮਰੇ ਖੰਗਾਲੇ ਗਏ, ਜਿਸ ਵਿੱਚ ਚੋਰੀ ਦਾ ਖੁਲਾਸਾ ਹੋਇਆ ਤੇ ਕੈਮਰਿਆਂ ਦੇ ਵਿੱਚ ਤਿੰਨ ਚੋਰ ਨਜ਼ਰ ਆਏ। ਘਟਨਾ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ।
ਬਾਈ ਜੀ, ਰਾਤ ਤਕਰੀਬਨ 12 ਤੋਂ ਲੈ ਕੇ 2 ਵਜੇ ਦੇ ਵਿੱਚ ਇਹ ਚੋਰੀ ਹੋਈ ਹੈ, ਜਿਹੜੀ ਸਾਹਮਣੇ ਕੈਮਰੇ ਦੇ ਵਿੱਚ ਫੁਟੇਜ ਆ ਰਹੀ ਹੈਗੀ। ਤੇ ਇਹ ਚੋਰੀ ਸਾਡੀ 15 ਤੋਲੇ ਇੱਕ ਤੇ 3 ਤੋਲੇ ਇੱਕ, 18 ਤੋਲੇ ਸੋਨੇ ਦੇ ਨੇ ਤੇ 1 ਲੱਖ ਰੁਪਏ ਨਗਦੀ ਕੈਸ਼ ਹੈ।
ਇਹ ਮਤਲਬ ਜਿਵੇਂ ਆਏ ਨੇ ਚੋਰ, ਆਪਾਂ ਨੂੰ ਪਤਾ ਨਹੀਂ ਲੱਗਿਆ ਘਰ ਦੇ ਵਿੱਚ ਜਿਵੇਂ ਤੁਸੀਂ ਸੁੱਤੇ ਪਏ?
ਨਹੀਂ ਨਹੀਂ, ਸਾਨੂੰ ਕੋਈ ਪਤਾ ਨਹੀਂ ਲੱਗਿਆ। ਸਾਡੇ ਦੋ ਕਮਰੇ ਜੁਆਇੰਟ ਨੇ, ਵਿਚਾਲੇ ਸਾਡਾ ਬਾਥਰੂਮ ਹੈਗਾ, ਨਾਲ ਸਾਡਾ ਸਟੋਰ ਹੈਗਾ। ਇੱਥੇ ਸਾਨੂੰ ਕੁਝ ਨਹੀਂ ਪਤਾ ਲੱਗਿਆ। ਸਾਨੂੰ 3:25 ਮਿੰਟਾਂ ਦੇ ਮੇਰੇ ਚਾਚੇ ਨੇ ਮੈਨੂੰ ਉਠਾਇਆ ਵੀ ਆਪਣੇ ਘਰੇ ਚੋਰੀ ਹੋ ਗਈ। ਅਸੀਂ ਉਦੋਂ ਬਾਅਦ ਚੈੱਕ ਕੀਤਾ ਸਾਰਾ ਕੁਝ, ਸਾਰੇ ਗੇਟ ਗੂਟ ਸਾਡੇ ਖੁੱਲ੍ਹੇ ਹੋਏ ਸੀਗੇ।
ਮੁੱਖ ਮੰਤਰੀ ਭਗਵੰਤ ਮਾਨ ਨਾਲ ਕੀ ਰਿਸ਼ਤੇਦਾਰੀ ਹੈ ਜੀ ਆਪਣੀ?
ਉਹ ਸਾਡੇ ਨਾਨਕੇ ਪਰਿਵਾਰ ਚੋਂ ਹੀ ਅਸੀਂ ਉਹਨਾਂ ਦੇ ਚੋਂ।
ਮੇਰੀ ਭੂਆ ਦੇ ਬੇਟੇ ਨੇ ਜੀ, ਸਕੀ ਦੇ।
ਤੁਸੀਂ ਹੁਣ ਕੀ ਮੰਗ ਕਰਦੇ ਹੋ, ਕਿਸ ਤਰ੍ਹਾਂ ਦੀ ਮਦਦ?
ਬਸ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਸਾਡੇ ਜਿਹੜੀ ਨਗਦੀ ਤੇ ਜਿਹੜੀ ਸਾਡੀ ਚੋਰੀ ਹੋਈ ਹੈ, ਇਹਦਾ ਸਾਡਾ ਤਫਤੀਸ਼ ਕਰਕੇ ਸਾਡਾ ਜਿਹੜਾ ਬਣਦਾ ਉਹ ਹੈਗਾ ਵਾਪਸ ਕੀਤਾ ਜਾਵੇ।
ਤੁਹਾਨੂੰ ਕਿਸ ਤੇ ਸ਼ੱਕ ਹੈ ਇਹਦੇ ਨੂੰ ਲੈ ਕੇ ਜੀ?
ਨਹੀਂ, ਸ਼ੱਕ ਅਸੀਂ ਕਿਸੇ ਤੇ ਨਾ ਹੀ ਕਿਸੇ ਦਾ ਅਸੀਂ ਨਾਂ ਲੈ ਸਕਦੇ ਹਾਂ। ਸ਼ੱਕ ਤਾਂ ਕਿਸੇ ਤੇ ਕਰ ਹੀ ਨਹੀਂ ਸਕਦੇ ਹੈਗੇ, ਕਿਸੇ ਦਾ ਨਾਂ ਲਈਏ, ਕਿਸੇ ਦਾ ਨਹੀਂ।
ਬਾਹਲੇ ਜ਼ਿਆਦਾ ਸੜਕਾਂ 'ਤੇ ਜਾਂ ਹੋਰ ਜਿੰਨੇ ਵੀ ਇਹ ਨਸ਼ੇੜੀਆਂ, ਇਹਨਾਂ ਦਾ ਥੋੜ੍ਹਾ ਉਹ ਕਾਬੂ ਪਾ ਕੇ ਜਿਹੜੀ ਚੋਰੀ ਆ ਘਰ 'ਚ ਹੋ ਗਈ, ਜੋ ਹੀ ਨਹੀਂ ਪਤਾ ਲੱਗਿਆ ਜੀ, ਇਹਦੀ ਤਫਸੀਲ ਕਰਕੇ ਜੋ ਵੀ ਕੁਛ ਇਹਨਾਂ ਦਾ ਆਪਣਾ ਉਹ ਦਵਾਇਆ ਜਾਵੇ।
ਆਇਆ ਜੀ ਸਪੌਟ ਤੇ ਇਨਫੋਰਮੇਸ਼ਨ ਆਈ ਸੀ ਕਿ ਰਾਤ ਦੇ ਟਾਈਮ ਇੱਥੇ ਚੋਰੀ ਹੋਈ ਹੈ ਤੇ ਸੋਨੇ ਦੇ 10 ਦਿਨ ਜਿਹੜਾ ਘਰੇ ਪਿਆ ਸੀ ਤੇ ਇੱਕ ਕੈਸ਼ ਦੱਸਦੇ ਨੇ। ਤੇ ਮੌਕੇ ਤੇ ਆ ਕੇ ਮੈਂ ਦੇਖ ਰਿਹਾ ਜੀ, ਸਾਰਾ ਚੀਜ਼ ਨੂੰ ਇਨਵੈਸਟੀਗੇਟ ਕਰ ਰਿਹਾ ਕਿ ਕਿਸ ਤਰੀਕੇ ਨਾਲ ਚੋਰੀ ਹੋਈ ਹੈ ਤੇ ਇਹਨੂੰ ਟਰੇਸ ਕਰਾਂਗੇ।